ਪ੍ਰਤਾਪ ਸਿੰਘ ਬਾਜਵਾ ਬੜੇ ਦਿਨਾਂ ਬਾਅਦ ਅੱਜ ਸ਼ਾਇਰਾਨਾ ਅੰਦਾਜ਼ ਦੇ ਵਿੱਚ ਨਜ਼ਰ ਆਏ ਨੇ। ਸ਼ੇਰ ਸੁਣਾ ਕੇ ਤੇ ਆਪਣਾ ਬਿਆਨ ਸ਼ੁਰੂ ਕਰਦੇ ਨੇ ਕਿ ਆਪ ਘਰ ਆਏ ਹਮਾਰੇ ਇਹ ਖੁਦਾ ਕੀ ਰਹਿਮਤ, ਕਭੀ ਹਮ ਆਪਕੋ ਔਰ ਕਭੀ ਘਰ ਕੋ ਦੇਖਤੇ ਹੈਂ। ਇਹ ਸ਼ੇਰ ਜਿਸ ਵਾਸਤੇ ਬੋਲਿਆ ਗਿਆ ਆ ਪ੍ਰਤਾਪ ਸਿੰਘ ਬਾਜਵਾ ਵੱਲੋਂ, ਉਹ ਹੋਰ ਕੋਈ ਨਹੀਂ ਸਗੋਂ ਕਾਂਗਰਸ ਦੇ ਵਿੱਚ ਹਾਲ ਹੀ ਦੇ ਵਿੱਚ ਜੁਆਇਨ ਕਰਨ ਵਾਲੇ ਡਾਕਟਰ ਧਰਮਵੀਰ ਗਾਂਧੀ ਨੇ। ਡਾਕਟਰ ਧਰਮਵੀਰ ਗਾਂਧੀ ਦੀ ਸ਼ਮੂਲੀਅਤ ਨੇ ਐਂ ਲੱਗਦਾ ਜਿਵੇਂ ਕਾਂਗਰਸ ਦੇ ਵਿੱਚ ਇੱਕ ਨਵੀਂ ਜਾਨ ਫੂਕ ਦਿੱਤੀ ਹੈ। ਕਾਂਗਰਸ ਪਾਰਟੀ ਜਿਹਦੀਆਂ ਕਲਾਂ ਹੁਣ ਢਹਿੰਦੀਆਂ ਨਜ਼ਰ ਆਉਣ ਲੱਗੀਆਂ ਸੀ, ਉਹ ਕਾਂਗਰਸ ਪਾਰਟੀ ਸ਼ਾਇਦ ਹੁਣ ਵਾਪਸ ਪੈਰਾਂ ਤੇ ਖੜੋਣ ਲੱਗ ਗਈ ਹੈ। ਡਾਕਟਰ ਧਰਮਵੀਰ ਗਾਂਧੀ ਕਾਂਗਰਸ ਦੇ ਵਿੱਚ ਆਉਂਦੇ ਨੇ, ਪ੍ਰਤਾਪ ਸਿੰਘ ਬਾਜਵਾ ਵਰਗੇ ਹੋਰ ਸਾਰੇ ਜਿਹੜੇ ਲੀਡਰ ਕਾਂਗਰਸ ਦੇ ਨੇ ਜਿਨ੍ਹਾਂ ਦੇ ਚਿਹਰੇ ਮੁਰਝਾਏ ਹੋਏ ਸੀ, ਉਹ ਹੁਣ ਦੁਬਾਰਾ ਖਿੜਨੇ ਸ਼ੁਰੂ ਹੋ ਗਏ ਨੇ, ਦੁਬਾਰਾ ਉਹ ਖਿਲਖਿਲਾਉਂਦੇ ਦਿਖਾਈ ਦੇਣ ਲੱਗੇ ਨੇ। ਪ੍ਰਤਾਪ ਸਿੰਘ ਬਾਜਵਾ ਦਾ ਇਹ ਸ਼ੇਰ ਕਹਿਣਾ ਆਪਣੇ ਆਪ 'ਚ ਇਹਦਾ ਸਬੂਤ ਹੈ ਕਿ ਕਿੰਨੀ ਰਿਲੀਫ ਮਿਲੀ ਹੈ ਉਹਨਾਂ ਨੂੰ ਡਾਕਟਰ ਧਰਮਵੀਰ ਗਾਂਧੀ ਦੇ ਕਾਂਗਰਸ ਪਾਰਟੀ ਦੇ ਵਿੱਚ ਆਉਣ ਤੋਂ ਬਾਅਦ। ਖੈਰ, ਡਾਕਟਰ ਧਰਮਵੀਰ ਗਾਂਧੀ ਬਾਰੇ ਪੰਜਾਬ ਦਾ ਬੱਚਾ ਬੱਚਾ ਸ਼ਾਇਦ ਹੁਣ ਜਾਣਦਾ ਆ, ਕਿਉਂਕਿ ਡਾਕਟਰ ਧਰਮਵੀਰ ਗਾਂਧੀ ਨੇ ਜਦੋਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀ ਤਾਂ ਸਿਆਸਤ ਵਿੱਚ ਇੱਕ ਬਦਲ ਲੈ ਕੇ ਆਉਂਦਾ ਸੀ। ਬਦਲ ਐਸਾ ਕਿ ਆਉਣ ਸਾਰ ਹੀ ਕੈਪਟਨ ਪਰਿਵਾਰ ਨੂੰ ਧੂੜ 'ਚ ਖਾਣ ਵਾਲੇ ਡਾਕਟਰ ਧਰਮਵੀਰ ਗਾਂਧੀ ਪਾਰਟੀ ਛੱਡਣ ਤੋਂ ਬਾਅਦ ਵੀ ਇੱਕ ਵੱਡਾ ਨਾਮ ਬਣੇ ਰਹੇ, ਉੱਭਰੇ ਨੇ ਔਰ ਸੋਸ਼ਲ ਕਾਜ਼ਸ ਨੂੰ ਲੈ ਕੇ ਡਾਕਟਰ ਧਰਮਵੀਰ ਗਾਂਧੀ ਪਟਿਆਲੇ ਦੇ ਵਿੱਚ ਤਾਂ ਖਾਸੇ ਜਾਣੇ ਜਾਂਦੇ ਨੇ ਔਰ ਉੱਦਾਂ ਵੀ ਪੂਰੇ ਪੰਜਾਬ ਦੇ ਵਿੱਚ ਡਾਕਟਰ ਧਰਮਵੀਰ ਗਾਂਧੀ ਜਿਹੜੇ ਨੇ ਇੱਕ ਵੱਡੇ ਨਾਮ ਵਜੋਂ ਪਹਿਚਾਣੇ ਜਾਂਦੇ ਨੇ। ਡਾਕਟਰ ਧਰਮਵੀਰ ਗਾਂਧੀ ਕਾਂਗਰਸ ਦੇ ਵਿੱਚ ਸ਼ਾਮਿਲ ਹੋ ਗਏ ਨੇ ਔਰ ਕਾਂਗਰਸ 'ਚ ਸ਼ਾਮਿਲ ਹੋਣ ਤੋਂ ਬਾਅਦ ਹੁਣ ਹਰ ਕੋਈ ਇਹੀ ਜਾਣਨਾ ਚਾਹੁੰਦਾ ਕਿ ਕਦੋਂ ਇਹ ਐਲਾਨ ਹੋ ਜਾਵੇ ਕਿ ਡਾਕਟਰ ਧਰਮਵੀਰ ਗਾਂਧੀ ਨੂੰ ਪਟਿਆਲੇ ਦੀ ਸੀਟ ਦੇ ਦਿੱਤੀ। ਹਾਲਾਂਕਿ ਡਾਕਟਰ ਧਰਮਵੀਰ ਗਾਂਧੀ ਦੇ ਕਾਂਗਰਸ ਜੁਆਇਨ ਕਰਨ ਅਤੇ ਉਹਨਾਂ ਨੂੰ ਪਟਿਆਲੇ ਦੀ ਸੀਟ ਦੇਣ ਦੀਆਂ ਕਿਆਸਰਾਈਆਂ ਤੋਂ ਕਾਂਗਰਸ ਪਾਰਟੀ ਦੇ ਕਈ ਪਟਿਆਲੇ ਦੇ ਲੀਡਰ ਨਾਖੁਸ਼ ਨੇ। ਉਹਨਾਂ ਦਾ ਇਹ ਦਾਅਵਾ ਆ ਕਿ ਇਹ ਫੈਸਲਾ ਕਾਂਗਰਸ ਵਾਸਤੇ ਗਲਤ ਹੋ ਸਕਦਾ, ਪਰ ਹੋ ਸਕਦਾ ਕਿ ਉਹਨਾਂ ਦੇ ਇਹ ਵਿਚਾਰ ਉਹਨਾਂ ਦੇ ਆਪਣੇ ਨਿੱਜ ਵਾਸਤੇ ਹੋਵੇ, ਉਹਨਾਂ ਦੀਆਂ ਆਪਣੀਆਂ ਨਿੱਜੀ ਚਾਹਤਾਂ ਵਾਸਤੇ ਹੋਵੇ, ਪਰ ਇਹ ਇੱਕ ਅਲੱਗਾ ਟੌਪਿਕ ਆ। ਫਿਲਹਾਲ ਡਾਕਟਰ ਧਰਮਵੀਰ ਗਾਂਧੀ ਕਾਂਗਰਸ ਪਾਰਟੀ ਦੇ ਵਿੱਚ ਆਉਂਦੇ ਨੇ। ਕਾਂਗਰਸ ਪਾਰਟੀ ਫਿਲਹਾਲ ਦੁਬਾਰਾ ਲਹਿਲਹਾਉਣ ਲੱਗ ਪਈ ਹੈ। ਉਹ ਕਾਂਗਰਸ ਪਾਰਟੀ ਜਿਹੜੀ ਹੌਲੀ-ਹੌਲੀ ਟੁੱਟਦੀ ਨਜ਼ਰ ਆ ਰਹੀ ਸੀ, ਜਿਹੜੀ ਕਦੀ ਲੁਧਿਆਣਿਓਂ ਤੇ ਕਦੀ ਪਟਿਆਲਿਓਂ ਤੇ ਕਦੀ ਜਲੰਧਰੋਂ ਤੇ ਕਦੀ ਹੁਸ਼ਿਆਰਪੁਰੋਂ ਟੁੱਟਦੀ ਪਈ ਸੀ, ਉਸ ਕਾਂਗਰਸ ਪਾਰਟੀ ਦੇ ਵਿੱਚ ਇੱਕ ਨਵੀਂ ਜਾਨ ਫੂਕੀ ਹੈ ਆ ਕੇ ਡਾਕਟਰ ਧਰਮਵੀਰ ਗਾਂਧੀ ਨੇ, ਕਿਉਂਕਿ ਡਾਕਟਰ ਧਰਮਵੀਰ ਗਾਂਧੀ ਉਹੀ ਨੇ ਜਿਨ੍ਹਾਂ ਨੇ ਇੱਕ ਸਮੇਂ ਦੇ ਉੱਤੇ ਕਾਂਗਰਸ ਨੂੰ ਧੂੜ ਚਖਾਈ ਸੀ, ਕੈਪਟਨ ਪਰਿਵਾਰ ਨੂੰ ਧੂੜ ਚਖਾਈ ਸੀ। ਇਹ ਦੋ ਹਜ਼ਾਰ ਚੌਦਾਂ ਦੀ ਗੱਲ ਕਰ ਰਹੇ ਹਾਂ, ਜਦੋਂ ਲੋਕ ਸਭਾ ਚੋਣਾਂ ਸੀ ਔਰ ਪਟਿਆਲਾ ਸੀਟ ਤੋਂ ਡਾਕਟਰ ਧਰਮਵੀਰ ਗਾਂਧੀ ਨੇ ਬੜੇ ਹੀ ਘੱਟ ਫਾਸਲੇ ਦੇ ਨਾਲ, ਮਹਿਜ਼ ਵੀਹ ਹਜ਼ਾਰ ਦੇ ਕਰੀਬ ਦੇ ਫਾਸਲੇ ਦੇ ਨਾਲ ਕਾਂਗਰਸ ਪਾਰਟੀ ਨੂੰ ਪਛਾੜ ਦਿੱਤਾ ਸੀ, ਕੈਪਟਨ ਪਰਿਵਾਰ ਨੂੰ ਪਛਾੜ ਦਿੱਤਾ ਸੀ। ਖੈਰ, ਹੁਣ ਡਾਕਟਰ ਧਰਮਵੀਰ ਗਾਂਧੀ ਜਿਹੜੇ ਨੇ ਉਸੇ ਕਾਂਗਰਸ ਪਾਰਟੀ ਦੇ ਵਿੱਚ ਜੁਆਇਨ ਕਰ ਗਏ। ਇਹ ਪਰਿਵਰਤਨ ਕੋਈ ਅਚਾਨਕ ਨਹੀਂ ਆਇਆ, ਜਿਵੇਂ ਕਿ ਲਗਾਤਾਰ ਇਹ ਗੱਲਾਂ ਦੱਸੀਆਂ ਜਾ ਰਹੀਆਂ ਕਿ ਡਾਕਟਰ ਧਰਮਵੀਰ ਗਾਂਧੀ ਜਿਹੜੇ ਨੇ ਉਹ ਭਾਰਤ ਜੋੜੋ ਯਾਤਰਾ ਦਾ ਵੀ ਹਿੱਸਾ ਰਹੇ ਨੇ। ਜਦੋਂ ਭਾਰਤ ਜੋੜੋ ਯਾਤਰਾ ਪੰਜਾਬ ਪਹੁੰਚੀ ਸੀ, ਡਾਕਟਰ ਧਰਮਵੀਰ ਗਾਂਧੀ ਉਦੋਂ ਵੀ ਇਸ ਦਾ ਹਿੱਸਾ ਬਣੇ ਸੀ ਔਰ ਰਾਹੁਲ ਗਾਂਧੀ ਦੀ ਵਿਚਾਰਧਾਰਾ ਤੋਂ ਕਹਿੰਦੇ ਉਹ ਜ਼ਿਆਦਾ ਪ੍ਰਭਾਵਿਤ ਹੋਏ ਨੇ, ਆਮ ਆਦਮੀ ਪਾਰਟੀ ਦੀ ਵਿਚਾਰਧਾਰਾ ਤੋਂ ਪ੍ਰਭਾਵਿਤ ਸ਼ਾਇਦ ਨਹੀਂ ਹੋ ਸਕੇ। ਉਹ ਦੋ ਹਜ਼ਾਰ ਚੌਦਾਂ ਦੀਆਂ ਚੋਣਾਂ ਜ਼ਰੂਰ ਆਮ ਆਦਮੀ ਪਾਰਟੀ ਨੂੰ ਜਿਤਾ ਗਏ ਸੀ, ਪਰ ਉਸ ਤੋਂ ਬਾਅਦ ਉਹਨਾਂ ਦੀ ਵਿਚਾਰਧਾਰਾ ਸ਼ਾਇਦ ਹੋਰ ਤਬਦੀਲ ਹੋ ਗਈ, ਆਪਣੇ ਪੱਧਰ ਤੇ ਕੰਮ ਕਰਨ ਲੱਗ ਗਏ, ਆਪਣੀ ਪਾਰਟੀ ਬਣਾ ਲਈ ਤੇ ਉਸ ਪਾਰਟੀ ਦੇ ਵੱਲੋਂ ਚੋਣ ਵੀ ਲੜੀ। ਖੈਰ, ਉਸ ਚੋਣ ਦੇ ਨਤੀਜੇ ਤੋਂ ਬਾਅਦ ਵੀ ਸ਼ਾਇਦ ਕਾਂਗਰਸ ਨੂੰ ਇਹ ਅੰਦਾਜ਼ਾ ਹੋ ਗਿਆ ਸੀ ਕਿ ਇਹ ਸ਼ੇਰ ਸਿਰਫ ਸੁੱਤਾ ਆ, ਮਰਿਆ ਨਹੀਂ। ਸ਼ਾਇਦ ਇਸੇ ਕਰਕੇ ਆ ਜਦੋਂ ਹੁਣ ਕਾਂਗਰਸ ਪਾਰਟੀ ਪਟਿਆਲੇ ਤੋਂ ਸੱਖਣੀ ਹੋ ਗਈ ਸੀ, ਉਦੋਂ ਕਾਂਗਰਸ ਪਾਰਟੀ ਨੇ ਇਸ ਵਸੀਲੇ ਨੂੰ ਅਖਤਿਆਰ ਕੀਤਾ, ਡਾਕਟਰ ਧਰਮਵੀਰ ਗਾਂਧੀ ਨੂੰ ਆਪਣੇ ਕੋਲ ਲਿਆਉਂਦਾ, ਆਪਣੇ ਨਾਲ ਰਲਾਇਆ, ਕਿਉਂਕਿ ਡਾਕਟਰ ਧਰਮਵੀਰ ਗਾਂਧੀ ਤਾਂ ਆਲਰੇਡੀ ਕਾਂਗਰਸ ਦੇ ਗੁਣਗਾਨ ਕਰ ਰਹੇ ਸੀ। ਆਲਰੇਡੀ ਕਾਂਗਰਸ ਦੇ ਗੁਣਗਾਨ ਕਰ ਰਹੇ ਡਾਕਟਰ ਧਰਮਵੀਰ ਗਾਂਧੀ ਨੂੰ ਕਾਂਗਰਸ ਦੇ ਵਿੱਚ ਲਿਆਂਦਾ ਜਾਂਦਾ ਹੈ। ਲਿਆ ਕੇ ਹੁਣ ਇਹ ਸਟੇਜ ਬਣ ਚੁੱਕਿਆ ਇੱਕ, ਜਿਸ ਤਰ੍ਹਾਂ ਪ੍ਰਤੀਤ ਹੋ ਰਿਹਾ ਕਿ ਹੁਣ ਡਾਕਟਰ ਧਰਮਵੀਰ ਗਾਂਧੀ ਨੂੰ ਸਿਰਫ ਉਮੀਦਵਾਰੀ ਸੌਂਪਣੀ ਬਾਕੀ ਹੈ। ਆਉਂਦੇ ਸਮੇਂ ਦੇ ਵਿੱਚ ਡਾਕਟਰ ਧਰਮਵੀਰ ਗਾਂਧੀ ਦਾ ਕੀ ਰਸੂਖ ਰਹਿੰਦਾ ਕਾਂਗਰਸ ਪਾਰਟੀ ਦੇ ਵਿੱਚ, ਕਾਂਗਰਸ ਪਾਰਟੀ ਨੂੰ ਕਿਹੜੀਆਂ ਬੁਲੰਦੀਆਂ ਵੱਲ ਨੂੰ ਲਿਜਾਂਦੇ, ਲਿਜਾ ਪਾਉਂਦੇ ਆ ਜਾਂ ਨਹੀਂ, ਜਾਂ ਫਿਰ ਪਰਨੀਤ ਕੌਰ ਇਸ ਵਾਰੀ ਭਾਰੂ ਹੋ ਜਾਂਦੇ ਨੇ, ਇਹ ਵੀ ਆਪਣੇ ਆਪ 'ਚ ਸਵਾਲ ਹੈ। ਪਰ ਕਿਤੇ ਨਾ ਕਿਤੇ ਇਹਦੀਆਂ ਕਿਆਸ ਰਾਈਆਂ ਥੋੜ੍ਹੀਆਂ ਘੱਟ ਨੇ। ਆਉਂਦੇ ਸਮੇਂ ਦੇ ਵਿੱਚ ਡਾਕਟਰ ਧਰਮਵੀਰ ਗਾਂਧੀ ਕੀ ਕਰਦੇ ਨੇ ਉਹ ਸਮਾਂ ਦੱਸੇਗਾ, ਪਰ ਫਿਲਹਾਲ ਕਾਂਗਰਸ ਪਾਰਟੀ ਦੇ ਲੀਡਰ ਬੜੇ ਖੁਸ਼ ਨੇ। ਪ੍ਰਤਾਪ ਬਾਜਵਾ ਦਾ ਉਹ ਸ਼ਾਇਰਾਨਾ ਅੰਦਾਜ਼ ਇਹ ਜ਼ਾਹਿਰ ਕਰ ਗਿਆ ਕਿ ਆਖਿਰਕਾਰ ਮਾਰੂਥਲਾਂ ਦੇ ਉੱਤੇ ਵੀ ਬੜੇ ਚਿਰ ਬਾਅਦ ਮੀਂਹ ਪਿਆ, ਔਰ ਮੀਂਹ ਐਸਾ ਪਿਆ ਹੈ ਕਿ ਉਹ ਮਾਰੂਥਲ ਹੁਣ ਹਰੇ ਭਰੇ ਕਰ ਦਿੱਤੇ। ਕਾਂਗਰਸ ਪਾਰਟੀ ਦੇ ਲੀਡਰ, ਲੀਡਰ ਆਪੋਜੀਸ਼ਨ ਕੀ ਕਹਿੰਦੇ ਨੇ, ਆਓ ਸੁਣ ਲੈਂਦੇ ਹਾਂ।
जैसे पुरानी एक बात कही जाती है कि आप घर आए हमारे खुदा की रहमत, कभी हम आपको कभी घर को देखते हैं। सो गांधी साहब का आना बहुत बड़ा welcome है। और सबसे बड़ी बात है कि पंजाब में ही नहीं, सारे हिंदुस्तान में बहुत सारी ऐसी फोर्सेस जो कांग्रेस से दूर हो चुकी थी, कॉन्स्टिट्यूशन बचाने के लिए, डेमोक्रेसी को बचाने के लिए इकट्ठी हो रही। गांधी जी का आना बहुत शुभ संकेत है हमारी जमात के लिए और सारे देश की डेमोक्रेटिक फोर्सेस के लिए। इधर अकेले गांधी साहब ही नहीं, इनके साथ मेरे छोटे भाई सर रछपाल सिंह जौड़ा माजरा जी राइट पर बैठे हुए हैं। ये बहुत अहम किसान लीडर हैं पंजाब के, किसान मोर्चे में एक अहम भूमिका निभाई इन्होंने। इनके साथ एडवोकेट हरमीत कौर बराड़ जी हैं, नरेंद्र संधू साहब हैं, प्रोफेसर साहब, सुमित भुल्लर साहब हैं, अमर टोलेवाल साहब हैं और भी बहुत सारे साथी आज आए हैं। और आते दिनों में पंजाब के बहुत बेहतरीन इंटेलेक्चुअल्स जो हैं, सोशल रिफॉर्मर्स जो हैं, जिनकी बहुत एक अपनी छवि है punjab में, वो आहिस्ता आहिस्ता सीरीज में, क्योंकि ये जो एक भारत जोड़ो का, मैं ये थोड़ी सी बैकग्राउंड बताना चाहता हूं, अचानक ये नहीं आए। ये तो ऐसे आइडियोलॉग हैं जिनको राजी करना ओवरनाइट नहीं होने वाले थे। बहुत देर से हमारे से इनकी राय अलग हो चुकी थी, मगर जब राहुल गांधी जी ने भारत जोड़ो का कन्याकुमारी से कश्मीर की शुरुआत की है, बहुत सारे वो लोग जो समझते थे कि डेमोक्रेसी को बचाने की जरूरत है, तब दो दिन लगातार कन्याकुमारी से जब उनकी यात्रा शुरू हुई बाय फुट, दो दिन गांधी साहब उस यात्रा में रहे। बहुत लंबा अरसा, बहुत लंबा अरसा इनकी चर्चा हमारे बहुत सारे साथियों से हो रही थी। सारे punjab में ये बात थी कि अगर अच्छे लोग, सोसाइटी के पढ़े लिखे लोग, और ये पेशे से निरे डॉक्टर नहीं है। एक दफा मैं इनके वहां खुद घर गया हूं, साढ़े तीन सौ से चार सौ मरीज का इलाज फ्री, दवाइयां फ्री, हर चीज फ्री करने वाले ऐसे जो लोग हैं जिनके मन में ये बात है कि ईमानदारी से इस देश को मजबूत रखना है, तो हमारे साथ आए, इनके साथी आए हैं, मैं इनको welcome करता हूं। बहुत बड़ी ताकत हमारी सारी इस मूवमेंट को मिलेगी। कल भी आपने देखा जैसे सारा इंडिया ब्लॉक इकट्ठा हुआ है, तो इनके आने से एक बहुत बड़ी ताकत हमें मिल रही है। हम इनको welcome करते हैं।
Subscribe to One India channel and never miss an update.